ਇੱਕ ਆਪਣੇ ਜੁਬਲੀ ਵਾਕ ਜਿਹੜਾ ਸੈਕਟਰ ਸੱਤਰ 'ਚ ਹੈਗਾ, ਉੱਥੇ ਰਾਤ ਗਿਆਰਾਂ ਗਿਆਰਾਂ ਤਰੀਕ ਨੂੰ, ਗਿਆਰਾਂ ਨੌ ਨੂੰ ਇੱਕ ਚੋਰੀ ਦੀ ਵਾਰਦਾਤ ਹੋਈ ਸੀ। ਚੋਰੀ ਦੀ ਵਾਰਦਾਤ ਚੌਥੇ ਮੰਜ਼ਲੀ ਤੇ ਮੰਜ਼ਿਲ ਤੇ ਹੋਈ ਸੀ ਤੇ ਦੁਕਾਨ ਦਾ ਨੰਬਰ ਚਾਰ ਸੌ ਸੱਠ ਤੇ ਚਾਰ ਸੌ ਇਕਾਹਠ ਸੀਗਾ। ਉੱਥੋਂ ਤੀਹ ਹਜ਼ਾਰ ਰੁਪਏ ਰਕਮ ਚੋਰੀ ਕਰਨ ਦੀ ਇਨਫੋਰਮੇਸ਼ਨ ਆਈ ਤੇ ਚਾਰ ਸੌ ਪੰਤਾਲੀ ਈ ਐਮ ਕੇ ਐਸੋਸੀਏਟ 'ਚ ਉੱਥੇ ਹੀ ਚੌਥੇ ਫਲੋਰ 'ਤੇ ਹੀ ਪੱਚੀ ਹਜ਼ਾਰ ਰੁਪਏ ਦੀ ਕੀਮਤ ਦੀ ਚੋਰੀ ਦੀ ਸਾਨੂੰ ਆਈ ਇਨਫੋਰਮੇਸ਼ਨ। ਇਸ ਤੋਂ ਇਲਾਵਾ ਸੱਤ ਹੋਰ ਦਫ਼ਤਰਾਂ ਦੇ ਤਾਲੇ ਚੋੜੇ ਚੋਰੀ ਹੋ ਗਏ ਸੀਗੇ। ਇਹਦੀ ਤਫਤੀਸ਼ ਦੌਰਾਨ ਇੱਕ ਬੰਦਾ ਆਇਡੈਂਟੀਫਾਈ ਕੀਤਾ ਗਿਆ ਜਿਹਦਾ ਨਾਮ ਸੀਗਾ ਜੋਨੀ ਪੇਂਟਰ ਉਰਫ ਜੋਨੀ ਕੁਮਾਰ, ਤੇ ਪੱਚੀ ਸਤੰਬਰ ਨੂੰ ਇਸ ਇਸ ਨੂੰ ਫੜ ਲਿਆ ਗਿਆ ਤੇ ਇਹਨੂੰ ਆਪਣਾ ਆਪਾਂ ਇਹਨੂੰ Arrest ਪਾਤੀ ਹੈਗੀ। ਹੋਰ ਇਸ 'ਤੇ ਆਪਾਂ ਦੋ ਸੌ ਸੱਤ ਮੁਕੱਦ ਮੁਕੱਦਮਾ ਕੀਤਾ ਦਰਜ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ ਬੀ ਐਨ ਐਸ।
ਤੇ ਫੋਰਥ ਫਲੋਰ ਤੇ ਬੰਦੇ ਨੇ ਸੰਨ ਲਾਇਆ ਸੀਗਾ ਸੱਤ ਦਫ਼ਤਰਾਂ 'ਚ ਤੇ ਦੋਵਾਂ 'ਚ ਚੋਰੀ ਕਰਕੇ ਲੈ ਗਿਆ ਸੀਗਾ। ਇਹਨੂੰ ਆਇਡੈਂਟੀਫਾਈ ਕੀਤਾ ਸੀ ਆਪਾਂ, ਉੱਥੋਂ ਸੀਸੀਟੀਵੀ ਫੁਟੇਜ ਵਗੈਰਾ ਲੈ ਕੇ ਇਹਨੂੰ ਆਇਡੈਂਟੀਫਾਈ ਕਰ ਲਿਆ ਸੀਗਾ। ਇਹਨੂੰ ਨੋਮੀਨੇਟ ਕਰਕੇ ਫਿਰ ਇਹ ਘਰੋਂ ਫਰਾਰ ਸੀਗਾ ਜੀ। ਇਹਨੂੰ ਹੁਣ Arrest ਕਰ ਲਿਆ, ਦੋ ਦਿਨ ਦੇ ਪੁਲਿਸ ਰਿਮਾਂਡ ਤੇ। ਤੇ ਇਹ ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈ ਜੀ ਥਾਣਾ ਬਲੌਂਗੀ 'ਚ ਦੋ ਹਜ਼ਾਰ ਇੱਕੀ ਦਾ। ਉਦੋਂ ਇਹਨੇ ਕਿਸੇ ਦੇ ਘਰਾਂ, ਇਹ ਇਹਦੇ ਨਾਲ ਹੋਰ ਵੀ ਸੀਗਾ, ਘਰ ਚੋਂ ਗਹਿਣੇ ਵਗੈਰਾ ਚੋਰੀ ਕੀਤੇ ਸੀ ਤੇ ਨਕਦੀ ਚੋਰੀ ਕੀਤੀ ਸੀ।